ਹਿੰਦ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਦੋਸਤੋ। ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਦਾ ਢਿੱਡ ਅੱਗੇ ਨੂੰ ਬਹੁਤ ਵੱਧ ਗਿਆ ਆ, ਫੁੱਟਬਾਲ ਦੀ ਤਰ੍ਹਾਂ ਬਣ ਗਿਆ ਹੈ, ਉਹ ਘੱਟ ਨਹੀਂ ਹੋ ਰਿਹਾ ਜਾਂ ਸਾਈਡਾਂ ਤੋਂ ਚਰਬੀ ਕਾਫੀ ਵੱਧ ਗਈ ਆ, ਕੋਸ਼ਿਸ਼ ਕਰ ਰਹੇ ਪਰ ਤੁਹਾਡੀ ਜਿਹੜੀ ਇਹ ਪੇਟ ਦੀ ਚਰਬੀ ਨਹੀਂ ਘਟ ਰਹੀ, ਨਾ ਹੀ weight ਘਟ ਰਿਹਾ, ਤਾਂ ਮੈਂ ਅੱਜ ਤੁਹਾਡੇ ਕੋਲ ਐਕਸਰਸਾਈਜ਼ ਲੈ ਕੇ ਆਇਆ ਹਾਂ, ਜਿਹੜੀਆਂ ਇੱਟਾਂ ਦੀ ਮਦਦ ਨਾਲ ਆਪਾਂ ਉਹਨਾਂ ਨੂੰ ਐਕਸਰਸਾਈਜ਼ ਕਰਕੇ weight loss ਕਰਨਾ, ਬੈਲੀ ਫੈਟ ਨੂੰ ਲੋਸ ਕਰਨਾ ਆ, ਉਹਨੂੰ ਘਟਾਉਣਾ ਆ। ਪਰ ਤੁਸੀਂ ਨਾਲ ਨਾਲ ਆਪਣੀ ਖੁਰਾਕ ਦਾ ਵੀ ਖਿਆਲ ਰੱਖਣਾ ਕਿ ਖੁਰਾਕ ਜਿਹੜੀ ਆ ਤੁਸੀਂ ਬਾਹਰਲੀ ਜਿਹੜੀ ਆ, ਚਾਹੇ ਉਹ ਤੁਸੀਂ ਫਾਸਟ ਫੂਡ ਖਾਂਦੇ ਹੋ, ਚਾਹੇ ਤੁਸੀਂ ਮਿੱਠੀਆਂ ਚੀਜ਼ਾਂ ਖਾਂਦੇ ਹੋ, ਜਾਂ ਤੁਸੀਂ ਚਟਪਟੀਆਂ ਚੀਜ਼ਾਂ ਜਾਂ ਤਲੀਆਂ ਚੀਜ਼ਾਂ ਖਾਂਦੇ ਹੋ, ਉਹਨਾਂ ਨੂੰ ਪਰਹੇਜ਼ ਕਰਨਾ ਆ। ਘਰ ਵਿੱਚ ਸਾਦਾ ਭੋਜਨ ਲੈਣਾ ਆ, ਮਿੱਠੇ ਨੂੰ ਘਟਾਉਣਾ, ਚਾਹ ਨੂੰ ਵੀ ਤੁਸੀਂ ਘਟਾ ਦੇਣਾ ਆ। ਅਤੇ ਇਹਨਾਂ ਚੀਜ਼ਾਂ ਨੂੰ ਖਿਆਲ ਰੱਖਦੇ ਹੋਏ ਇਹ ਐਕਸਰਸਾਈਜ਼ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ ਆ, ਇਹ ਤੁਸੀਂ ਇੱਕ ਮਹੀਨਾ ਲਗਾਤਾਰ 20 ਤੋਂ 25 ਮਿੰਟ ਸਵੇਰ ਨੂੰ ਖਾਲੀ ਪੇਟ ਕਰਨੀ ਹੈ। ਤੁਸੀਂ ਘਰ ਵਿੱਚ ਹੀ ਬੈਠੇ ਆਪਣੀ ਇਹ ਐਕਸਰਸਾਈਜ਼ ਕਰ ਸਕਦੇ ਹੋ। ਆਓ ਮੈਂ ਇਹਦੇ ਬਾਰੇ ਤੁਹਾਨੂੰ ਐਕਸਰਸਾਈਜ਼ ਬਾਰੇ ਦੱਸਣ ਲੱਗਾ ਕਿ ਕਿਸ ਤਰ੍ਹਾਂ ਇਹ ਐਕਸਰਸਾਈਜ਼ ਕਰਕੇ ਤੁਸੀਂ ਆਪਣੇ ਭਾਰ ਨੂੰ ਘਟਾ ਸਕਦੇ ਆ, ਤੁਸੀਂ ਆਪਣੇ ਪੇਟ ਦੀ ਜਿਹੜੀ ਵਧੀ ਹੋਈ ਚਰਬੀ ਨੂੰ ਉਹਨੂੰ ਤੁਸੀਂ ਘਟਾ ਸਕਦੇ ਆ। ਆਓ ਮੈਂ ਐਕਸਰਸਾਈਜ਼ ਬਾਰੇ ਤੁਹਾਨੂੰ ਦੱਸ ਜਿਹਨਾਂ ਦਾ ਭਾਰ ਤਕਰੀਬਨ 7 ਕਿਲੋ ਭਾਰ ਹੈਗਾ ਆ, ਇਹ ਤੁਸੀਂ ਪਿੱਛੇ ਲੈ ਜਾਣੀ ਹੈ। ਆਪਣੇ ਦੋ ਗੋਡੇ ਜਿਹੜੇ ਇਕੱਠੇ ਕਰਕੇ ਜਿਹੜੀਆਂ ਇੱਟਾਂ ਜਿਹੜੀਆਂ ਪੂਰੀਆਂ ਤੁਸੀਂ ਇਹਦੇ ਰੈਪੀਟੇਸ਼ਨ ਜਿਹੜੇ ਆ 15 ਤੋਂ 20 ਰੈਪੀਟੇਸ਼ਨ ਲਾਉਣੇ, 4 ਸੈੱਟ ਜ਼ਰੂਰ ਲਾਉਣੇ। ਅਗਲੀ ਐਕਸਰਸਾਈਜ਼ ਇਸੇ ਤਰ੍ਹਾਂ ਲੰਮੇ ਪੈ ਕੇ ਤੁਸੀਂ ਆਪਣੀਆਂ ਲੱਤਾਂ ਨੂੰ ਖੋਲ੍ਹ ਲੈਣਾ ਆ। ਇਸ ਤਰੀਕੇ ਨਾਲ ਇੱਟਾਂ ਦੀ ਮਦਦ ਨਾਲ ਜਿਹੜੀ ਆ ਤੁਸੀਂ ਆਪਣੇ ਇੱਕ ਵਾਰ ਰਾਈਟ ਨੀ ਨੂੰ ਟੱਚ ਕਰਨਾ, ਦੂਸਰੀ ਵਾਰ ਲੈਫਟ ਨੀ ਨੂੰ ਟੱਚ ਕਰਨਾ ਇੱਟਾਂ ਦੇ ਨਾਲ।
ਆਹ ਜਿਹੜੀਆਂ ਮਾਰੀਆਂ ਮਾਰੀਆਂ ਹੋਈਆਂ, ਇਹਨਾਂ ਤੇ ਤੇਲ ਲਾ ਕੇ ਰੱਖਿਆ।
ਲਾਇਆ ਤਾਂ ਹੈ ਰਾਤੀ ਦਾ। ਕਰ ਕਰਕੇ ਕਰੋ,
ਇਹੀ ਨਹੀਂ ਹੁੰਦੀ, ਸਾਰੀਆਂ ਉਂਗਲਾਂ ਚ ਏਦਾਂ
ਇਹ ਦੂਸਰੀ ਐਕਸਰਸਾਈਜ਼। ਹੁਣ ਤੁਸੀਂ ਤੀਸਰੀ ਐਕਸਰਸਾਈਜ਼ ਇਸੇ ਤਰ੍ਹਾਂ ਪੂਰਾ ਲੇਟ ਜਾਣਾ ਆ।
ਐਕਸਰਸਾਈਜ਼ ਹੁੰਦੀ।
ਇਸ ਤਰੀਕੇ ਨਾਲ ਲੇਟ ਜਾਣਾ। ਲੱਤਾਂ ਨੂੰ ਤੁਸੀਂ 90 ਡਿਗਰੀ ਜਿਹੜੀ ਆ ਰੱਖਣੇ ਆ, ਆਪਣੇ ਤੁਸੀਂ ਪੰਜੇ ਟੋਅ ਨੂੰ ਟੱਚ ਕਰਨਾ ਆ। ਨੰਬਰ 4 ਐਕਸਰਸਾਈਜ਼, ਇਸੇ ਤਰ੍ਹਾਂ ਲੇਟ ਜਾਣਾ ਆ। ਲੇਟਣ ਤੋਂ ਬਾਅਦ ਇੱਟਾਂ ਜਿਹੜੀਆਂ ਤੁਸੀਂ ਪੂਰੀਆਂ ਜਿਹੜੀਆਂ ਇਸ ਤਰ੍ਹਾਂ ਸਿੱਧੀਆਂ ਲੱਤਾਂ ਆਪਣੀਆਂ ਬਾਹਾਂ ਨੂੰ ਕਰਕੇ ਇੱਕ ਵਾਰੀ ਲੈਫਟ ਟੱਚ ਕਰਨਾ, ਦੂਸਰੀ ਵਾਰ ਰਾਈਟ ਟੱਚ ਕਰਨਾ। ਨੈਕਸਟ ਐਕਸਰਸਾਈਜ਼, ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਤੁਸੀਂ ਇੱਟਾਂ ਨੂੰ ਉੱਪਰ ਲੰਮੇ ਪੈ ਕੇ ਲੈ ਜਾਣਾ ਇਸ ਤਰੀਕੇ ਨਾਲ। ਸਿੱਧੀਆਂ ਬਾਹਾਂ ਨਾਲ ਕਰਕੇ ਆਪਣੀਆਂ ਤੁਸੀਂ ਇੱਟਾਂ ਨੂੰ ਰੱਖਣਾ ਹੈ। ਦੋਨੇ ਪਾਉ ਜਿਹੜੇ ਹੈਗੇ ਆ ਜੋੜ ਕੇ ਜਿਹੜੀਆਂ ਇਹਨਾਂ ਨੂੰ ਟੱਚ ਕਰਨਾ ਹੈ। ਅਗਲੀ ਐਕਸਰਸਾਈਜ਼, ਇਸ ਤਰੀਕੇ ਨਾਲ ਲੱਤਾਂ ਆਪਣੀਆਂ ਰੱਖਣੀਆਂ ਆ। ਇਹਨਾਂ ਨੂੰ ਜਿਹੜੇ ਆ ਲੈਫਟ ਰਾਈਟ ਲੈ ਕੇ ਜਾਣਾ ਹੈ। ਨੈਕਸਟ ਐਕਸਰਸਾਈਜ਼, ਇਸੇ ਤਰ੍ਹਾਂ ਤੁਸੀਂ ਇੱਟਾਂ ਨੂੰ ਜਿਹੜੀਆਂ ਇਸ ਤਰੀਕੇ ਨਾਲ ਪਕੜ ਲੈਣਾ, ਲੱਤਾਂ ਥੋੜ੍ਹੀਆਂ ਜਿਹੜੀਆਂ ਇਸ ਤਰੀਕੇ। ਅਗਲੀ ਐਕਸਰਸਾਈਜ਼ ਤੁਸੀਂ ਜੋ ਆ
ਵਾਹਿਗੁਰੂ, ਸ਼ੁਕਰ ਹੈ।
ਅਗਲੀ ਐਕਸਰਸਾਈਜ਼ ਇਸ ਤਰੀਕੇ ਨਾਲ ਉੱਪਰ ਲੈ ਜਾਣਾ, ਇੱਟਾਂ ਨੂੰ ਟੱਚ ਕਰਨਾ। ਸਨ ਅੱਜ ਦੀਆਂ ਐਕਸਰਸਾਈਜ਼ ਇੱਟਾਂ ਨਾਲ ਤੁਹਾਨੂੰ ਜਿਹੜੀ ਆ ਐਕਸਰਸਾਈਜ਼ ਕਰਨੀ ਦੱਸੀ ਆ, ਤੇ ਮੈਂ ਆਸ ਕਰਦਾ ਕਿ ਤੁਸੀਂ ਮੇਰੀ ਵੀਡੀਓ ਨੂੰ, ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਮੈਨੂੰ ਦੱਸਣਾ, ਤਾਂ ਕਿ ਆਉਣ ਵਾਲੀ ਵੀਡੀਓ ਮੈਂ ਹੋਰ ਵੀ ਇਹ ਤੋਂ ਵਧੀਆ ਲੈ ਕੇ ਆਵਾਂ ਕਿ ਤੁਹਾਡੇ ਜਿਹੜੇ ਵੇਟ, ਉਹ ਬੈਲੀ ਫੈਟ ਜੋ ਆ, ਜਲਦੀ ਲੋਸ ਹੋ ਸਕੇ। ਤੇ ਮੇਰੇ ਚੈਨਲ Fitbit Tank ਉੱਤੇ ਤੁਸੀਂ ਸਾਰਿਆਂ ਨੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਹਿੰਦ, thank you.